Preity Zinta ਹੋਰਾਂ ਦੀ ਗੱਲ ਕਰ ਰਿਹਾ ਸੀਗਾ, ਉਹ ਡੇਢ ਕਰੋੜ ਦੀ ਗੱਲ ਕਰ ਰਿਹਾ ਸੀ।
ਹਾਂਜੀ, ਨਹੀਂ, ਮੈਂ ਵੀ ਕਰਨੀ ਚਾਹੁੰਦਾ Preity Zinta ਦੀ ਗੱਲ।
ਜੀ ਜੀ, ਅਤੇ ਉਸੇ ਤੇ ਹੀ ਆਪਾਂ ਗੱਲ ਕਰੀਏ, ਕੀ ਮਸਲਾ ਹੈ ਕਿ ਬੈਂਕ ਕਿਸੇ ਨੇ ਆਪਣੇ ਵਰਗੇ ਨੇ ਤਾਂ ਲੋਨ ਲੈਣ ਜਾਣਾ ਹੋਵੇ ਤੇ ਉਹਦੇ ਪਹਿਲਾਂ ਤਾਂ ਕਾਗਜ਼ ਹੀ ਮੰਗਾਈ ਜਾਂਦੇ ਆ, ਫਿਰ ਉਹ ਕਾਗਜ਼ ਮੰਗਾ ਮੰਗਾ ਕੇ ਵੀ ਕਈ ਵਾਰੀ ਲੋਨ ਨਹੀਂ ਦਿੰਦੇ, ਤੇ ਉਧਰ ਕਹਿੰਦੇ ਵੀ ਲੋਨ ਦਾ ਡੇਢ ਕਰੋੜ ਰੁਪਏ ਮਾਫ ਹੀ ਕਰਤਾ।
ਹੂੰ ਨਹੀਂ, ਦੇਖੋ, ਲੋਨ ਦਾ ਜਿਹੜਾ ਮਸਲਾ ਹੈ, ਇੱਥੇ ਤੇ ਗਿਆਰਾਂ ਲੱਖ ਕਰੋੜ ਰੁਪਈਆ ਸੀਗਾ ਜਿਹੜਾ ਮੇਰੇ ਖਿਆਲ ਦੇ ਨਾਲ ਰਾਈਟ ਆਫ ਕੀਤਾ ਗਿਆ, ਹੁਣ ਸੋਲਾਂ ਲੱਖ ਕਰੋੜ ਹੋ ਗਿਆ ਜਿਹੜਾ ਕਹਿ ਲਓ ਕਿ ਫਿਲਹਾਲ ਵੱਟੇ ਖਾਤੇ ਪੈ ਗਿਆ।
ਹੂੰ ਜੀ
ਹਾਲਾਂਕਿ ਇਹਦੇ ਤੇ ਮਿਸਲੀਡ ਕਰਦੇ ਆ ਕਿਸਾਨ ਆਗੂ ਵੀ, ਵਿਰੋਧੀ ਧਿਰ ਦੇ ਆਗੂ ਵੀ।
ਜੀ।
ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕਾਰਪੋਰੇਟ ਦਾ ਮਾਫ ਹੋ ਗਿਆ ਹੁੰਦਾ, ਉਹ ਵਸੂਲੀ ਦੀ ਕਹਿ ਲਓ ਕਵਾਇਦ ਅੱਡ ਤੋਂ ਚੱਲਦੀ ਰਹਿੰਦੀ ਆ, ਬੈਲੈਂਸ ਸ਼ੀਟ ਤੋਂ ਉਹਨੂੰ ਹਟਾ ਦਿੱਤਾ ਜਾਂਦਾ ਤਾਂ ਕਿ ਬੈਂਕ ਜਿਹੜੇ ਆ ਉਹ ਬੈਲੈਂਸ ਸ਼ੀਟ ਦੇ ਵਿੱਚ ਕਾਮਯਾਬ ਰਹਿਣ।
ਹੂੰ ਜੀ।
ਸੋ ਹਾਂਜੀ, ਬਸ ਕਹਿਣ ਦਾ ਮਤਲਬ ਇਹ ਹੋ।
ਹੂੰ ਸੰਤੁਲਨ ਬਣਾਇਆ ਬਸ ਜਾਂਦਾ ਉਹਦਾ।
ਤਾਂ ਇਹ ਜਿਹੜਾ ਹੁਣ ਮਾਮਲਾ ਹੈ, ਇਹਦੇ 'ਚ ਕੀ ਆ ਕਿ ਪਿਛਲੇ ਦਿਨੀ ਉੱਥੇ ਜਿਹੜਾ ਇੱਕ ਬੈਂਕ ਘਪਲਾ ਸਾਹਮਣੇ ਆਇਆ ਸੀ, ਸੱਤ ਅੱਠ ਗ੍ਰਿਫਤਾਰੀਆਂ ਹੋਈਆਂ, ਉਹਦਾ ਜਦੋਂ ਹੁਣ ਰਿਕਾਰਡ ਫੋਲਾ ਫਾਲੀ ਕਰਕੇ ਤੇ ਦੇਖਿਆ ਗਿਆ, ਉਹਦੇ 'ਚ ਕੀ ਆਇਆ ਕਿ Preity Zinta ਦਾ ਇੱਕ ਕਰੋੜ ਤੇ ਚੁਰੰਜਾ ਲੱਖ ਰੁਪਈਆ ਮਾਫ ਕੀਤਾ ਗਿਆ।
ਜੀ। ਹੂੰ ਹੂੰ
ਉਹ ਕੀਤਾ ਕਿਵੇਂ ਗਿਆ ਕਿ Preity Zinta ਨੇ ਇੱਕ ਲੋਨ ਲਿਆ ਸੀਗਾ ਸ਼ਾਇਦ ਅੱਜ ਤੋਂ ਕੋਈ ਚੌਦਾਂ ਪੰਦਰਾਂ ਸਾਲ ਪਹਿਲਾਂ।
ਜੀ।
ਉਹ ਲੋਨ ਜਿਹੜਾ ਸੀਗਾ ਅਠਾਰਾਂ ਕਰੋੜ ਦਾ ਸੀਗਾ।
ਹੂੰ
ਇਹਨੇ ਜਾਇਦਾਦ ਆਪਣੀ ਜਿਹੜੀ ਸੀਗੀ, ਕੁਛ ਸ਼ਿਮਲੇ ਦੀ ਸੀ, ਕੁਛ ਮੁੰਬਈ ਦੀ ਸੀਗੀ, ਉਹ ਰੱਖੀ, ਉਹਦੀ ਵੈਲਿਊ ਸੀਗੀ ਸਤਾਈ ਕਰੋੜ।
ਜੀ।
ਤੇ ਦੱਸਦੇ ਆ ਕਿ ਮੁੜ ਕੇ ਗਿਆਰਾਂ ਕੁ ਕਰੋੜ ਇਹਨੇ ਭਰਨਾ ਸੀਗਾ, ਭਰ ਨਹੀਂ ਸੀ ਰਹੀ।
ਹੂੰ
ਫਿਰ ਅਚਨਚੇਤੀ ਬੈਂਕ ਆਪ ਹੀ ਪ੍ਰਪੋਜ਼ ਕਰਦਾ ਕਿ ਮੈਡਮ ਤੁਸੀਂ ਭਰ ਦਿਓ ਤੇ ਇੰਨੀ ਰਿਆਇਤ ਤੁਹਾਨੂੰ ਅਸੀਂ ਦੇ ਦਿਆਂਗੇ, ਤੇ ਆਪਣੇ ਪੱਧਰ ਤੇ ਹੀ ਉਹਨਾਂ ਨੇ ਡੇਢ ਕਰੋੜ ਰੁਪਈਆ ਛੱਡ ਹੀ ਦਿੱਤਾ।
ਜੀ। ਹੂੰ
ਤੁਸੀਂ ਹਿਸਾਬ ਲਾ ਲਓ ਕਿ ਇੱਕ ਜਿਹੜੀ ਸਾਬਕਾ ਐਕਟਰੈਸ ਹੈ, ਹੁਣ ਤੇ ਉਹ ਫਿਲਮਾਂ ਨਹੀਂ ਕਰਦੀ, ਪਰ ਉਹਦੇ ਕੋਲ ਸਰ ਆਈਪੀਐਲ ਦੀ ਟੀਮ ਹੈ, ਜਿਹਦੇ ਕੋਲ ਆਈਪੀਐਲ, ਸਰ ਤੁਹਾਡਾ ਤਾਂ ਹਾਸਾ ਹੀ ਨਿਕਲ ਗਿਆ ਸਾਹਿਬ, ਆਈਪੀਐਲ ਦੀ ਟੀਮ ਇਹ ਖਰੀਦਣੀ ਕੋਈ ਸੌਖਾ ਨਹੀਂ।
ਜੀ। ਨਹੀਂ ਕਰਦੀ ਜੀ। ਹੂੰ ਹੂੰ ਤਾਂ ਹੀ ਮੈਂ ਕਰੋੜਾਂ ਬਹੁਤ ਛੋਟੇ, ਮੈਨੂੰ ਤਾਂ ਹੀ ਕਰੋੜਾਂ ਬਹੁਤ ਛੋਟਾ ਲੱਗਿਆ।
ਨਹੀਂ ਨਹੀਂ ਨਹੀਂ, ਕਰੋੜਾਂ ਵੀ ਨਹੀਂ ਸਰ, ਅਰਬਾਂ ਖਰਬਾਂ ਦੀ ਗੇਮ ਹੈ ਇਹ।
ਮੈਂ ਤਾਂ ਹੀ ਗਿਆਰਾਂ ਕਰੋੜ ਮੈਨੂੰ ਥੋੜਾ ਲੱਗ ਰਿਹਾ ਸੀ ਨਾ, ਤਾਂ ਮੈਂ ਕਿਹਾ।
ਇਹ ਕੋਈ ਟੀਮ ਨਹੀਂ, ਉਹੀ ਮੈਂ ਕਹਿ ਰਿਹਾ, ਗਿਆਰਾਂ ਕਰੋੜ ਨਹੀਂ ਸਾਹਿਬ, ਇੱਕ ਕਰੋੜ ਚੁਰੰਜਾ ਲੱਖ ਰੁਪਈਆ ਤੁਸੀਂ ਕਿਉਂ ਛੱਡ ਰਹੇ ਹੋ?
ਹੂੰ ਜੀ।
ਸਹਿਕਾਰੀ ਬੈਂਕ ਹੈ ਤੇ ਇਹ ਵੀ ਅੱਗੇ ਵੇਖਿਆ ਜਾਂਦਾ ਨਾ, ਇੱਕ ਤੇ ਕਿਸਾਨ ਹੈ ਨਾ, ਗਰੀਬ ਕਿਸਾਨ ਹੈ, ਉਹਦਾ ਹੁਣ ਇਹ ਆ ਕਿ ਭਾਈ ਉਹਦਾ ਕੰਮਕਾਰ, ਫਸਲ ਮਰ ਗਈ ਹੈ ਜਾਂ ਕੁਝ ਵੀ ਆ, ਵਿਆਜ ਨੂੰ ਵਿਆਜ ਪੈ ਕੇ ਤਾਂ ਉਹਦਾ ਪੰਜਾਹ ਹਜ਼ਾਰ ਬਣ ਗਿਆ ਢਾਈ ਲੱਖ, ਤੇ ਬੈਂਕ ਉਹਨੂੰ ਕਹਿ ਦਿੰਦਾ ਕਿ ਕੋਈ ਗੱਲ ਨਹੀਂ ਹੈ ਜੀ, ਤੁਸੀਂ ਵਨ ਟਾਈਮ ਸੈਟਲਮੈਂਟ ਕਰੋ, ਆ ਜਾਓ, ਪੰਜਾਹ ਹੀ ਦੇ ਦਿਓ, ਠੀਕ ਹੈ ਜੀ।
ਹੂੰ ਜੀ। ਹੂੰ ਜੀ।
ਤਾਂ ਬੈਂਕਾਂ ਦਾ ਪੈਸਾ ਆ ਜਾਂਦਾ, ਕਿਉਂਕਿ ਖੇਤੀ ਲੋਨ ਜਿਹੜਾ ਉਹ ਕਮਾਉਣਾ ਜ਼ਰੂਰੀ ਹੁੰਦਾ ਹੈ।
ਜੀ ਜੀ।
ਸੋ ਇਸ ਵਾਸਤੇ ਉਹ ਤੇ ਆਪਾਂ ਮੰਨ ਲੈਂਦੇ ਹਾਂ, ਉਹਦੇ ਤੇ ਕਿਸੇ ਨੂੰ ਇਤਰਾਜ਼ ਨਹੀਂ। ਤਾਂ ਜਿਹੜੇ ਲੋਕ ਇਸ ਤਰ੍ਹਾਂ ਮਤਲਬ ਕਿ ਆਈਪੀਐਲ ਦੇ ਵਿੱਚ ਟੀਮਾਂ ਰੱਖਦੇ ਆ, ਉਹਨਾਂ ਨੂੰ ਬੈਂਕ ਇਹ ਕਵੇ ਕਿ ਆਜੋ ਤੁਹਾਨੂੰ ਇੰਨੀ ਛੋਟ ਦੇ ਦਿੰਦੇ ਆ, ਉਹ ਹੈਰਾਨ ਕਰਦਾ।
ਜੀ। ਹੂੰ।
ਤੇ ਇਹਦੇ ਤੇ ਜਾਂਚ ਚੱਲ ਰਹੀ ਆ। ਪ੍ਰੀਟੀ ਜ਼ਿੰਟਾ ਵੈਸੇ ਤਾਂ ਹੀ ਅੱਜ ਕੱਲ ਥੋੜਾ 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 ਹੋ ਜਾਂਦਾ, ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ।
ਜੀ।
ਤਾਂ ਉਹ ਮਤਲਬ ਕਿ ਥੋੜਾ ਥੋੜਾ ਹੁਣ ਨਾ ਮੋਦੀ ਗਾਇਨ ਕਰਨ ਲੱਗ ਪਏ ਨੇ ਜ਼ਿੰਟਾ ਜੀ, ਪਿੱਛੇ ਜੇ ਟਿੱਪਣੀ ਵੀ ਆਈ ਸੀਗੀ।
ਹੂੰ।
ਸੋ ਇਹ ਆ ਕਹਾਣੀ ਉਸ ਲੋਨ ਦੇ ਮਾਫੀ ਦੀ ਜੀ।
ਜੀ ਮਿੰਟੂ ਜੀ, ਖੈਰ ਬਿਲਕੁਲ ਮਿੱਤਰ ਕਹਿ ਰਹੇ ਨੇ ਕਿ ਪ੍ਰੀਟੀ ਜ਼ਿੰਟਾ ਬਾਰੇ ਹਰ ਕੋਈ ਗੱਲ ਕਰਨੀ ਚਾਹੁੰਦਾ। ਬਿਲਕੁਲ ਜੀ, ਮੌਕਾ ਹੁੰਦਾ ਤੇ
ਹਾਂ ਜੀ ਜੀ ਜ਼ਰੂਰ ਕਰ ਲੈਣੀ ਚਾਹੀਦੀ ਹੈ ਜੀ।
ਜੀ ਮਿੰਟੂ ਜੀ, ਮੁੰਬਈ।